Cabinet Minister Punjab Tript Rajinder Singh Bajwa ਦੇ ਕਰੋਨਾ ਪੋਜ਼ਿਟਿਵ ਆਉਣ ਤੋਂ ਬਾਅਦ ਸੂਬੇ 'ਚ ਰਾਜਨੀਤੀ ਅਤੇ ਲੋਕਾਂ 'ਚ ਸਹਿਮ ਦਾ ਮਾਹੌਲ ਬਣ ਗਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਜੋ ਸਰਕਾਰ ਆਪਣੇ ਮੰਤਰੀਆਂ ਨੂੰ ਨਹੀਂ ਬਚਾ ਸਕਦੀ, ਉਹ ਭਲਾ ਜਨਤਾ ਦਾ ਕਿਵੇਂ ਧਿਆਨ ਰੱਖੇਗੀ। ਇਸ ਨੂੰ ਲੈ ਕੇ ਸਿਹਤ ਮੰਤਰੀ Punjab Balbir Sidhu ਨੇ ਸਥਿਤੀ ਨੂੰ ਸਪਸ਼ਟ ਕੀਤਾ ਅਤੇ ਸਰਕਾਰ ਦੀਆਂ ਸਕੀਮਾਂ ਅਤੇ ਮਜਬੂਰੀਆਂ ਬਾਰੇ ਗੱਲਬਾਤ ਕੀਤੀ।
ਤੂੰ ਦੇਖਿਆ ਨਾ ਸਵੇਰ ਦਾ ਅੱਜ ਮੇਰੇ ਕੋਲ ਕਿੰਨਾ ਕਰਾਊਡ ਸੀਗਾ। ਮੈਂ ਬੜੀ ਕੋਸ਼ਿਸ਼ ਕੀਤੀ ਕਿ ਮੈਂ ਸੋਸ਼ਲ ਡਿਸਟੈਂਸ ਬਣਾ ਕੇ ਰੱਖਿਆ ਜਾਵੇ, ਲੇਕਿਨ ਉੱਥੇ ਦਾ ਰੱਖ ਲਿਆ, ਫਿਰ ਬਾਹਰ ਜੋ ਲੋਕ ਇਕੱਠੇ ਹੁੰਦੇ ਨੇ, ਲੋਕਾਂ ਨੂੰ ਅੰਦਰ ਬੈਠਣ ਨੂੰ ਵੀ ਕਹਿੰਦੇ, ਉਹ ਬੈਠਦੇ ਨਹੀਂ। ਔਰ ਪੋਲੀਟੀਕਲ ਬੰਦਿਆਂ ਨੂੰ ਫੀਲਡ 'ਚ ਜਾਣਾ ਪੈਂਦਾ। ਜੇ ਤੁਸੀਂ ਆਪਣਾ ਮਹਿਕਮਾ ਚਲਾਉਣਾ, ਤੁਸੀਂ ਆਪਣੇ ਐਮਐਲਏ ਸਾਹਿਬ ਨੇ ਆਪਣੇ ਹਲਕੇ ਦੇ ਪ੍ਰੋਬਲਮਾਂ, ਸਮੱਸਿਆਵਾਂ ਨੂੰ ਉਹ ਲੋਕਾਂ 'ਚ ਵਿਚਰਨਾ ਪੈਂਦਾ। ਤੋ ਉਸੇ ਵਿਚਰਨ ਕਰਕੇ ਸਾਡੇ ਜਿਹੜੇ ਸੀਨੀਅਰ ਮੰਤਰੀ ਨੇ ਬਾਜਵਾ ਸਾਹਿਬ, ਉਹ ਪੋਜ਼ਿਟਿਵ ਹੋਏ ਨੇ, ਪਰ ਬੜੀ ਵਾਹਿਗੁਰੂ ਦੀ ਕਿਰਪਾ ਹੈ ਕਿ ਬਿਲਕੁਲ ਉਹ ਠੀਕ ਠਾਕ ਨੇ। ਔਰ ਜਿੰਨੇ ਉਹਦੇ ਟੈਸਟ ਰਾਤ ਹੋਏ ਨੇ ਸਾਰੇ, ਚਾਹੇ ਆਕਸੀਜਨ ਲੈਵਲ ਸੀ ਜਾਂ ਹੋਰ ਲੈਵਲ, ਸਾਰੇ ਓਕੇ ਨੇ, ਬਿਲਕੁਲ ਫਾਈਨ ਨੇ ਇਸ ਵੇਲੇ। ਤੇ ਪਰਮਾਤਮਾ ਕਰੇ ਵੀ ਕੱਲ੍ਹ ਸ਼ਾਮ ਤੱਕ ਉਹ ਆਪਣੇ ਘਰੇ ਉਹਨਾਂ ਨੂੰ ਕੁਆਰੰਟਾਈਨ ਕੀਤਾ ਜਾਊਗਾ।
ਕਿੱਥੇ ਉਹਨਾਂ ਨੂੰ ਇਸ ਵੇਲੇ ਰੱਖਿਆ ਗਿਆ?
ਉਹਦੇ ਸਾਰੇ ਟੈਸਟ ਜਿਹੜੇ ਫੋਟੋ 'ਚ ਹੋਏ ਨੇ ਤੇ ਫੋਟੋ ਦੇ ਵਿੱਚੋਂ ਜਿਹੜਾ ਆਕਸੀਜਨ ਲੈਵਲ, ਬਾਕੀ ਜਿਹੜਾ ਨਮੂਨੀਆ, ਕੋਈ ਕਿਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਉਹਨਾਂ ਨੂੰ।
ਬੁਖਾਰ ਚੱਲ ਰਿਹਾ ਸੀਗਾ ਹੁਣ?
ਨਹੀਂ, ਉਹ ਬੁਖਾਰ ਥੋੜਾ ਸੀਗਾ, ਲੇਕਿਨ ਹੁਣ ਨਾਰਮਲ ਹੈ ਬਿਲਕੁਲ।
ਬਾਕੀ ਕੈਬਨਿਟ ਦੀ ਟੈਸਟਿੰਗ ਜਿਹੜੀ ਹੈ ਉਹਦੇ ਲਈ?
ਅੱਜ ਸਾਡੇ ਜਿੰਨੇ ਸਾਡੇ ਕੈਬਨਿਟ ਦੇ ਵਜ਼ੀਰ ਸੀ, ਸਾਰਿਆਂ ਨੇ 11 ਵਜੇ ਜਾ ਕੇ ਉੱਥੇ Punjab ਭਵਨ 'ਚ ਉਹਨਾਂ ਨੇ ਟੈਸਟ ਆਪਣੇ ਸੈਂਪਲ ਦਿੱਤੇ ਨੇ, ਜਿਹਨਾਂ ਦੇ ਰਿਜ਼ਲਟ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਆ ਜਾਣਗੇ। ਕਿ ਉਹ ਬੜਾ ਜ਼ਰੂਰੀ ਹੈ, ਕਿਉਂਕਿ ਅਸੀਂ ਜੇ ਹੁਣ ਤੁਸੀਂ ਇੱਥੇ ਇੰਨੇ ਬੰਦੇ ਆਏ ਹੋ ਤੇ ਜੇ ਸਾਡੇ ਕੋਲ ਇਨਫੈਕਸ਼ਨ ਹੋਵੇ ਤਾਂ ਤੁਹਾਨੂੰ ਸਾਰਿਆਂ ਨੂੰ ਹੋ ਜਾਏਗੀ, ਜੇ ਤੁਹਾਡੇ ਕੋਲ ਹੋਊ ਤਾਂ ਜਿੰਨੇ ਇੱਥੇ ਬੈਠੇ ਉਹਨਾਂ ਸਾਰਿਆਂ ਨੂੰ ਹੋ ਜਾਏਗੀ। ਤੇ ਆਪਣੀ ਪ੍ਰੀਕਾਸ਼ਨ ਲੈਣ ਦੇ ਵਾਸਤੇ ਬਹੁਤ ਇਹ ਜ਼ਰੂਰੀ ਫੈਸਲਾ ਸੀ, ਇਸ ਕਰਕੇ ਇਹ ਫੈਸਲਾ ਸੀਐਮ ਸਾਹਿਬ ਨੇ ਲਿਆ। ਦੇਖੋ, ਬਿਊਰੋਕ੍ਰੇਸੀ ਨੂੰ ਅਸੀਂ ਤਕਰੀਬਨ, ਮੈਂ ਤਾਂ ਜਿਹੜਾ ਫੀਲਡ ਦੇ ਵਿੱਚ ਜਿਹੜੇ ਫਰੰਟ ਲਾਈਨ ਤੇ ਕੰਮ ਕਰ ਰਹੇ ਨੇ, ਚਾਹੇ ਉਹ ਆਸ਼ਾ ਵਰਕਰ ਨੇ, ਚਾਹੇ ਪੁਲਿਸ ਪ੍ਰਸ਼ਾਸਨ ਹੈ, ਚਾਹੇ ਆਮ ਲੋਕ ਨੇ, ਉਹਨਾਂ ਨੂੰ ਮੈਂ ਕਿਹਾ ਵੀ ਜਦੋਂ ਤੁਸੀਂ ਸੈਂਪਲ ਕਰਦੇ ਹੋ, ਜਿਹੜੇ ਬੰਦੇ ਇੱਕ ਹਫ਼ਤਾ ਡਿਊਟੀ ਕਰਦਾ, ਉਹਦੇ ਲਾਸਟ ਵੀਕ ਤੇ ਜਾ ਕੇ ਉਹਦਾ ਸੈਂਪਲ ਲੈ ਕੇ ਟੈਸਟ ਜ਼ਰੂਰ ਕਰਾਓ, ਤਾਂ ਕਿ ਉਹ ਸਾਡੇ ਬੱਚੇ ਜਿਹੜੇ ਫਰੰਟ ਵਾਰੀਅਰ ਨੇ, ਉਹ ਬਚੇ ਰਹਿਣ। ਨਹੀਂ, ਵਿਪਲ ਦਾ ਜਿਹੜਾ ਮੈਨੂੰ ਲੱਗਦਾ ਵੀ ਜਿਹੜਾ ਉੱਥੋਂ ਦਾ ਰੋਪੜ ਦਾ ਐਸਡੀਐਮ ਪੋਜ਼ਿਟਿਵ ਹੋਇਆ, ਉੱਥੋਂ ਉਹਦੀ ਵਾਈਫ ਹੋਈ, ਉੱਥੋਂ ਵਾਈਫ ਤੋਂ ਬਾਅਦ ਪੂਰਾ ਪਰਿਵਾਰ ਤੇ ਉਜਵਲ ਹੋਏ ਨੇ। ਤੇ ਲੇਕਿਨ ਉਜਵਲ ਨੂੰ ਜੋ ਪਤਾ ਲੱਗ ਗਿਆ ਉਹਦੀ ਵਾਈਫ ਪੋਜ਼ਿਟਿਵ ਹੈ, ਤਾਂ ਉਹਨਾਂ ਨੂੰ ਡਿਊਟੀ ਨਹੀਂ ਸੀ ਆਉਣਾ ਚਾਹੀਦਾ। ਨਹੀਂ, ਉਸ ਦਿਨ ਉਹ ਆਏ ਸੀ ਤੇ ਉਹਨੇ ਮੀਟਿੰਗਾਂ ਮੂਟਿੰਗਾਂ ਕੀਤੀਆਂ ਬਾਜਵਾ ਸਾਹਿਬ ਨਾਲ, ਉੱਥੇ ਬਾਜਵਾ ਸਾਹਿਬ ਨੂੰ ਸ਼ਾਇਦ ਇਹ ਪ੍ਰੋਬਲਮ ਹੋਈ ਹੈ। ਨਹੀਂ, ਸਾਰਿਆਂ ਦੀ ਸਭ ਜਗ੍ਹਾ ਤੇ ਜਿੱਥੇ ਜਿੱਥੇ ਕੋਈ ਸਾਡੇ ਅਫਸਰ ਨੇ ਸਾਰੇ, ਦੇਖੋ, ਜਿੰਨੀ ਮਸ਼ੀਨਰੀ ਇਸ ਵੇਲੇ ਕੋਵਿਡ ਵਾਸਤੇ ਕੰਮ ਕਰ ਰਹੀ ਹੈ, ਉਹਨਾਂ ਸਾਰਾ ਟੈਸਟ ਕਰਾਉਣਾ ਬਹੁਤ ਜ਼ਰੂਰੀ ਹੈ।
ਸਿੱਧੂ ਸਾਹਿਬ, ਅੱਗੋਂ ਕੀ ਰੋਡ ਮੈਪ ਰਹੇਗਾ? ਜਿਸ ਤਰ੍ਹਾਂ ਹਾਲਾਤ ਦਾ 340 ਮਾਮਲੇ ਆਏ ਨੇ, ਅੱਗੋਂ ਕੀ ਤਿਆਰੀ ਕੀ ਹੈ ਸਰਕਾਰ?
ਦੇਖੋ, ਗੱਲ ਇਦਾਂ ਹੈਗੀ ਕਿ ਸਰਕਾਰ ਤਾਂ ਸਿਰਫ ਉਹਨਾਂ ਨੂੰ ਆਈਸੋਲੇਸ਼ਨ ਕਰ ਸਕਦੀ ਹੈ, ਕੁਆਰੰਟਾਈਨ ਕਰ ਸਕਦੀ ਹੈ, ਸਰਕਾਰ ਉਹਨਾਂ ਦਾ ਵੈਸੇ ਧਿਆਨ ਰੱਖ ਸਕਦੀ ਹੈ, ਬਾਕੀ ਲੋਕਾਂ ਨੇ ਆਪਣਾ ਧਿਆਨ ਆਪ ਰੱਖਣਾ।
ਲੋਕਾਂ ਨੂੰ ਖੁਦ ਚਾਹੀਦਾ ਕਿ ਅਸੀਂ ਜਦੋਂ ਸਰਕਾਰ ਨੇ ਗਾਈਡਲਾਈਨ ਜਾਰੀ ਕੀਤੀ ਹੈ, ਮਾਸਕ ਪਹਿਨਣਾ ਹੈ, ਸੋਸ਼ਲ ਡਿਸਟੈਂਸ ਬਣਾ ਕੇ ਰੱਖਣਾ, ਘੱਟ ਤੋਂ ਘੱਟ ਬਾਹਰ ਨਿਕਲਣਾ ਹੈ। ਖਾਸ ਕਰਕੇ ਜਿਹੜੇ ਕੋਮੋਰਬਿਡ ਨੇ, ਉਹਨਾਂ ਨੂੰ ਤਾਂ ਬਿਲਕੁਲ ਹੀ, ਜਿਵੇਂ ਸ਼ੂਗਰ ਦਾ ਮਰੀਜ਼ ਆ ਜਾਂ ਹਾਈਪਰਟੈਂਸ਼ਨ ਜਾਂ ਕਿਡਨੀ ਦਾ ਜਾਂ ਕੈਂਸਰ ਹੈ ਜਾਂ ਅਸਥਮਾ ਜਾਂ ਟੀਬੀ ਹੈ, ਉਹ ਤਾਂ ਬਿਲਕੁਲ ਹੀ ਸੀਨੀਅਰ ਏਜ 'ਚ ਹੈਗੇ ਨੇ, ਉਹਨਾਂ ਨੂੰ ਤਾਂ ਬਿਲਕੁਲ ਇਸ ਗੱਲ ਦਾ ਪਰਹੇਜ਼ ਕਰਨਾ ਚਾਹੀਦਾ। ਬਾਕੀ ਜਿਹੜੇ ਆਮ ਜਨਤਾ ਹੈ, ਉਹਨਾਂ ਦਾ ਕੰਮ ਕਰਨਾ ਵੀ ਜ਼ਰੂਰੀ ਹੈ ਤੇ ਪ੍ਰੀਕਾਸ਼ਨ ਲੈਣਾ ਵੀ ਜ਼ਰੂਰੀ ਹੈ। ਬਿਲਕੁਲ ਬਿਲਕੁਲ। ਦੇਖੋ, ਅਸੀਂ ਲੋਕਾਂ ਨੂੰ ਬੜਾ ਹੱਥ ਬੰਨ੍ਹ ਕੇ ਹੱਥ ਸਮਝਾਇਆ ਵੀ ਭਾਈ ਅਪੀਲ ਕਰਦੇ ਆ, ਕਿੰਨਾ ਆਪਾਂ ਰੋਜ਼ ਖਰਚਾ ਐਡ ਤੇ ਕਰ ਰਹੇ ਆ, ਕਿੰਨਾ ਆਪਣਾ। ਦੇਖੋ, ਜਦੋਂ ਬੰਦਾ ਮੋਬਾਈਲ ਔਨ ਕਰਦਾ, ਨਾਲ ਦੀ ਨਾਲ ਉੱਤੇ ਐਪ ਸ਼ੁਰੂ ਹੋ ਜਾਂਦਾ ਕਿ ਵੀ ਤੁਸੀਂ ਭਾਈ ਪ੍ਰੀਕਾਸ਼ਨ ਰੱਖੋ, ਲੇਕਿਨ ਲੋਕ ਉਹਦੀ ਪਰਵਾਹ ਨਹੀਂ ਸੀ ਕਰਦੇ। ਲੇਕਿਨ ਹੁਣ ਸਖਤੀ ਨਾਲ ਚਲਾਨ ਵੀ ਹੋ ਰਹੇ ਨੇ, ਸਭ ਕੁਝ ਹੋ ਰਿਹਾ, ਲੇਕਿਨ ਕੁਝ ਲੋਕ ਹਲੇ ਵੀ ਜਿਹੜਾ ਆਪਣੇ ਆਪ ਨੂੰ ਉੱਪਰ ਸਮਝਦੇ ਨੇ, ਉਹਨਾਂ ਦਾ ਫਿਰ ਵਾਸਤੇ ਸਖਤੀ ਕਰਨੀ ਜ਼ਰੂਰੀ ਹੈ।
ਕੈਬਨਿਟ ਦੇ ਵਿੱਚ ਅੱਜ ਕੋਈ ਵੱਡੇ ਫੈਸਲੇ ਸਖਤੀ ਲਈ ਵਰਤੇ ਜਾਣਗੇ?
ਦੇਖੋ, ਉਹ ਕੈਬਨਿਟ ਦਾ ਏਜੰਡਾ ਹਲੇ ਮੈਂ ਹੁਣ ਪੜ੍ਹਨ ਲੱਗਿਆ ਹੈਗਾ, ਸਵੇਰ ਦਾ ਲੋਕਾਂ ਨੂੰ ਮਿਲਿਆ ਹੈਗਾ, ਲੇਕਿਨ ਜੋ ਉੱਥੇ ਵੈਸੇ ਕੋਵਿਡ ਤੇ ਗੱਲ ਜ਼ਰੂਰ ਹੋਏਗੀ ਤਾਂ ਉੱਥੇ ਅਸੀਂ ਗੱਲ ਆਪਣੀ ਰੱਖਾਂਗੇ।
ਲੋਕਡਾਊਨ ਨੂੰ ਲੈ ਕੇ ਕੋਈ ਨਵਾਂ ਫੈਸਲਾ ਕੀਤਾ ਜਾ ਸਕਦਾ ਜੀ ਦੁਬਾਰਾ?
ਦੇਖੋ ਸੁਣੋ, ਜਿਹੜੀ ਐਕਸਪਰਟ ਕਮੇਟੀ ਆ, ਉਹ ਪੂਰੇ ਹਿੰਦੁਸਤਾਨ ਨੂੰ, ਪੂਰੇ ਵਰਲਡ ਨੂੰ ਵਾਚ ਕਰਦੀ ਹੈ। ਉਹਨਾਂ ਨੇ ਵੀ ਆਪਣੀ ਰਾਏ ਉੱਥੇ ਦੇਣੀ ਆ। ਉਸ ਰਾਏ ਤੋਂ ਬਾਅਦ ਸਾਡੇ ਜਿਹੜੇ ਵਜ਼ੀਰ ਸਾਹਿਬਾਨ ਸਾਰੇ ਹੈਗੇ ਨੇ, ਉਹ ਆਪਣੀ ਸਾਂਝੀ ਰਾਏ ਦੇਣਗੇ, ਆਪੋ ਆਪਣੇ ਵਿਚਾਰ ਰੱਖਣਗੇ, ਫਿਰ ਉਸ ਤੋਂ ਬਾਅਦ ਫੈਸਲਾ ਸੀਐਮ ਸਾਹਿਬ ਦੇ ਉੱਤੇ ਹੁੰਦਾ।
Bureau report, SMZ News.